ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਐਮਪੀ amratpalsingh ਨੇ ਅੱਜ ਸਹੁੰ ਚੁੱਕ ਲਈ ਹੈ, ਲੇਕਿਨ ਇਹ ਦੁਨੀਆ ਦੀ ਪਹਿਲੀ ਸਹੁੰ ਹੋ ਗਈ ਜਿਹੜੀ ਕਿ ਵੀਡੀਓ ਕਾਨਫਰੰਸ ਨਹੀਂ ਹੋਈ, ਵੀਡੀਓਗ੍ਰਾਫੀ ਨਹੀਂ ਹੋਈ ਔਰ ਐਦਾਂ ਕਸਮ ਚੁਕਾਈ ਗਈ ਬਿਲਕੁਲ ਓਮ ਬਿਰਲਾ ਦੁਆਰਾ, ਜਿਵੇਂ ਕਿਸੇ ਚੋਰ, ਜਿਵੇਂ ਕੋਈ ਚੋਰ ਨੇ ਚੋਰੀ ਕੀਤੀ ਹੁੰਦੀ ਹੈ ਜਾਂ ਚੋਰੀ ਚੋਰੀ ਕਰਨੀ ਹੁੰਦੀ ਹੈ ਜਾਂ ਲੋਕਾਂ ਨੂੰ ਨਹੀਂ ਦਿਖਾਣਾ। ਬਈ ਕਮਾਲ ਹੈ, ਤੁਸੀਂ ਉਸ ਬੰਦੇ ਨੂੰ ਪੈਰੋਲ ਤੇ ਸੱਦਿਆ ਚਾਰ ਦਿਨਾਂ ਲਈ ਔਰ ਉਹਨੂੰ ਇੱਕ ਝਲਕ ਵੀ ਮੀਡੀਆ ਤੇ ਨਹੀਂ ਪੈਣ ਦਿੱਤੀ। ਕਮਾਲ ਹੈ, ਕਮ ਸੇ ਕਮ ਮੀਡੀਆ ਤੇ ਇੱਕ ਫੋਟੋ ਜਾਂ ਇੰਟਰਵਿਊ ਤਾਂ ਹੋਣ ਦਿੰਦੇ, ਉਹਦੇ ਜਜ਼ਬਾਤਾਂ ਦਾ ਤਾਂ ਪਤਾ ਚੱਲਦਾ ਭਾਈ ਅੰਮ੍ਰਿਤਪਾਲ ਦੇ ਕਿ ਉਹਨਾਂ ਨੇ ਜੇਲ੍ਹ ਵਿੱਚ ਰਹਿ ਕੇ ਕੀ ਸਿੱਖਿਆ ਔਰ ਕਿੱਦਾਂ ਦਾ ਵਤੀਰਾ ਹੋ ਰਿਹਾ ਹੈ ਔਰ ਐਮਪੀ ਬਣਨ ਦੀ ਉਹਨਾਂ ਨੂੰ ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ ਔਰ ਇਹ ਚੀਜ਼ ਨੂੰ ਪਾ ਕੇ ਲੋਕਾਂ ਦਾ ਕਿਵੇਂ ਉਹ welcome, ਕਿੱਦਾਂ ਉਹਨਾਂ ਦਾ ਧੰਨਵਾਦ, ਕਿੱਦਾਂ ਉਹਨਾਂ ਦਾ ਸ਼ੁਕਰੀਆ ਅਦਾ ਕਰਦੇ ਨੇ। ਸੋ ਇਹਦਾ ਮਤਲਬ ਇਹ ਹੈ ਕਿ ਜੇਲ੍ਹ ਵਿੱਚ ਉਹਨਾਂ ਦੇ ਨਾਲ ਧੱਕਾ ਹੋ ਰਿਹਾ, ਉਹਨਾਂ ਨੂੰ ਸਹੀ ਖਾਣਾ ਪੀਣਾ ਔਰ ਸਹੀ ਰਹਿਣ ਸਹਿਣ ਨਹੀਂ ਹੈਗਾ ਔਰ ਉਹਨਾਂ ਦੇ ਨਾਲ ਤਾਂ ਐਨ ਐਸ ਏ ਵੀ ਇੱਕ ਗਲਤ ਧੱਕਾ ਹੈ। ਕੋਈ ਉਹਨਾਂ ਨੇ ਬੰਬ ਧਮਾਕਾ, ਕਤਲ ਜਾਂ ਕੋਈ ਦੇਸ਼ ਦੇ ਜਾਂ ਕੋਈ ਭਾਰਤੀ ਝੰਡੇ ਦੇ ਖਿਲਾਫ, ਸ਼ਾਨ ਦੇ ਖਿਲਾਫ ਜਾਂ ਉਹਨਾਂ ਨੂੰ ਪੈਰੇ ਥੱਲੇ ਕੁਚਲਿਆ ਹੋਵੇ ਜਾਂ ਦੇਸ਼ ਦੇ ਨਾਗਰਿਕ ਮਰਵਾਏ ਹੋਣ ਜਾਂ ਉਗਰਵਾਦੀਆਂ ਨਾਲ ਸੰਬੰਧ ਹੋਣ, ਇਹੋ ਜਿਹਾ ਤਾਂ ਕੁਝ ਹੈਗਾ ਵੀ ਨਹੀਂ, ਤਾਂ ਐਨ ਐਸ ਏ ਕਿੱਥੋਂ ਆਉਂਦੀ ਹੈ? ਐਨ ਐਸ ਏ ਜਿਹੜੇ ਬੈਠੇ ਬਿਸ਼ਨੋਈ ਵਰਗੇ ਜੇਲ੍ਹਾਂ ਦੇ ਵਿੱਚ ਜਿਹੜੇ ਇੰਟਰਵਿਊ ਕਰਦੇ ਨੇ ਔਰ ਜਿਹੜੇ ਮੀਡੀਆ ਵਾਲੇ ਉਹਨਾਂ ਦੇ ਕਰ ਉਹਨਾਂ ਦੇ ਲੈ ਕੇ ਇੰਟਰਵਿਊ ਇਹੋ ਜਿਹੇ ਕ੍ਰਿਮੀਨਲ ਬੰਦਿਆਂ ਦੇ ਲੈਂਦੇ ਆ, ਐਨ ਐਸ ਏ ਉਹਨਾਂ ਤੇ ਲੱਗਣੀ ਚਾਹੀਦੀ ਆ, ਪਰ ਭਾਈ ਨਹੀਂ ਲੱਗਣੀ ਕਿਉਂਕਿ ਉਹਨਾਂ ਦਾ ਰਾਜ ਆ, ਉਹਨਾਂ ਦਾ ਦੇਸ਼ ਆ। ਆਪਾਂ ਇਸ ਦੇਸ਼ ਦੇ ਵਿੱਚ ਇੱਕ ਮਹਿਮਾਨ ਆ, ਮਹਿਮਾਨ ਵਜੋਂ ਰਹਿ ਰਹੇ ਹਾਂ। ਜਦ ਤੱਕ ਆਪਾਂ ਸਿਰ ਦਬਾ ਕੇ ਰਹਿ ਰਹੇ ਹਾਂ, ਰਹੀ ਜਾ ਸਕਦੇ ਹਾਂ, ਭਾਵੇਂ ਸੱਤ ਪੀੜ੍ਹੀਆਂ ਰਹਿ ਲਓ। ਜਦੋਂ ਆਪਾਂ ਗਰਦਨ ਚੁੱਕਾਂਗੇ ਤਾਂ ਗਰਦਨ ਉਤਾਰ ਦੀ ਜਾਊਗੀ, ਜੇਲ੍ਹ 'ਚ ਠੋਕ ਦਿੱਤਾ ਜਾਊਗਾ, ਕਿੱਲ ਠੋਕ ਦਿੱਤੇ ਜਾਣਗੇ, ਜ਼ੁਬਾਨਾਂ ਸਿਲ ਦਿੱਤੀਆਂ ਜਾਣਗੀਆਂ, ਟੇਪਾਂ ਲਾ ਦਿੱਤੀਆਂ ਜਾਣਗੀਆਂ ਔਰ ਐਦਾਂ ਹੀ ਹੁੰਦਾ ਇਹਨਾਂ ਰਾਜਾਂ ਦੇ ਵਿੱਚ। ਇਹ ਜਿਹੜਾ ਰਾਜ ਭਾਗ ਜਿਹਨੂੰ ਵੀ ਮਿਲਿਆ, ਅੰਗਰੇਜ਼ਾਂ ਦੇ ਕੋਲੇ ਆਇਆ ਉਹਨਾਂ ਨੇ ਇਹ ਕੀਤਾ, ਮੁਗਲਾਂ ਕੋਲ ਆਇਆ ਉਹਨਾਂ ਨੇ ਇਹ ਕੀਤਾ। ਸੋ ਦੁਨੀਆ ਦਾ ਕੋਈ ਵੀ ਰਾਜ ਹੈ, ਇੱਕ ਮਹਾਰਾਜਾ ਰਣਜੀਤ ਸਿੰਘ ਤੋਂ ਬਿਨਾਂ ਐਦਾਂ ਹੀ ਚੱਲਿਆ, ਡਾਂਗ ਸੋਟੇ ਤੇ ਚੱਲਿਆ, ਜ਼ਬਰਦਸਤੀ ਚੱਲਿਆ। ਇਸੇ ਕਰਕੇ ਉਹਨਾਂ ਦੇ ਰਾਜ ਫਿਰ ਖਤਮ ਹੋ ਗਏ, ਭਾਗ ਖਤਮ ਹੋ ਗਏ, ਪਰਿਵਾਰ ਖਤਮ ਹੋ ਗਏ। ਅੱਜ ਤੱਕ ਉਹਨਾਂ ਦਾ ਨਿਸ਼ਾਨ ਨਹੀਂ ਲੱਭ ਰਿਹਾ ਔਰ ਮਾੜੀਆਂ ਮਾੜੀਆਂ ਬਿਲਡਿੰਗਾਂ ਰਹਿ ਗਈਆਂ, ਉੱਥੇ ਜਾ ਕੇ ਵੀਡੀਓ ਲੋਕ ਬਣਾ ਬਣਾ ਪਾਉਂਦੇ ਨੇ। ਸੋ ਜਿਹੜਾ ਇਹ ਧੱਕਾ ਅੰਮ੍ਰਿਤਪਾਲ ਨਾਲ ਹੋਇਆ ਹੈ, ਉਹਦਾ ਉਹਨਾਂ ਨੂੰ ਕੋਈ ਮਿਲ ਨਹੀਂ ਸਕਦਾ, ਉਹਨਾਂ ਦਾ ਘਰ ਦਾ ਮੈਂਬਰ ਨਹੀਂ ਮਿਲ ਦਿੱਤਾ, ਵੀਡੀਓਗ੍ਰਾਫੀ ਨਹੀਂ ਹੋਈ, ਕੋਈ ਇੰਟਰਵਿਊ ਨਹੀਂ ਦਿੱਤਾ। ਤਾਂ ਚਲੋ ਜੋ ਕੁਝ ਵੀ ਹੋਇਆ ਸੋ ਹੋਇਆ। ਸੋ ਸ਼ੁਕਰ ਹੈ ਕਿ ਐਮਪੀ amratpalsingh ਦਾ ਸਹੁੰ ਚੁੱਕ ਸਮਾਗਮ ਪੂਰਾ ਹੋ ਗਿਆ ਔਰ ਸਹੁੰ ਚੁੱਕਣ ਸਾਰ ਹੀ ਉਹਨਾਂ ਨੂੰ ਜਿਹੜੀ ਸਪੈਸ਼ਲ ਫੋਰਸ ਦਿੱਤੀ ਜਾਂਦੀ ਹੈ ਕੇਂਦਰ ਸਰਕਾਰ ਵੱਲੋਂ, ਉਹ ਮਿਲੀ, ਉਹ ਗਾਰਡ ਮਿਲੇ, ਉਹ ਨਾਲ ਹੀ ਇੱਕ ਆਲੀਸ਼ਾਨ ਗੱਡੀ ਐਮਪੀ ਜਿਹੜੀ ਉਹਨੂੰ ਮਿਲਦੀ ਹੈ, ਜਿਹਦੀ ਸਿਕਿਉਰਿਟੀ ਗੱਡੀ ਜਿਹੜੀ ਬੁਲਟ ਪ੍ਰੂਫ ਔਰ ਬਹੁਤ ਮਹਿੰਗੀ ਲਗਜ਼ਰੀ ਕਾਰ ਹੁੰਦੀ ਹੈ, ਉਹ ਵੀ ਮਿਲੀ। ਸੋ ਉਹਦੇ ਵਿੱਚ ਉਹ ਬੈਠ ਕੇ ਆਪਣਾ ਫਿਰ ਪੁਲਿਸ ਦੀ ਕਸਟਡੀ ਦੇ ਵਿੱਚ ਹੁਣ ਦੇਖੋ ਬੈਕ ਜਾ ਰਹੇ ਨੇ, ਡਿਬਰੂਗੜ੍ਹ ਜਾ ਰਹੇ ਨੇ ਜਾਂ ਕਿੱਥੇ, ਜਿਹਦੀ ਵੀਡੀਓ ਕਾਲ ਨਹੀਂ ਹੋਣ ਦਿੱਤੀ, ਘਰ ਆਉਣ ਦੀ ਇਜਾਜ਼ਤ ਨਹੀਂ, khadursahib ਨਹੀਂ ਉਹ ਜਾ ਸਕਦਾ, ਤਾਂ ਉਹਨੂੰ ਦੋ ਦਿਨ ਜਾਂ ਚਾਰ ਦਿਨ ਜੇਲ੍ਹ 'ਚ ਨਹੀਂ ਵੀ ਰੱਖਦੇ, ਬਾਹਰ ਰੱਖਦੇ ਨੇ ਤਾਂ ਆਪਣੀ ਕਸਟਡੀ 'ਚ ਰੱਖਦੇ ਨੇ। ਤਾਂ ਕੀ ਉਹਦਾ ਜਦੋਂ ਇੰਟਰਵਿਊ ਨਹੀਂ ਹੋ ਸਕਦਾ, ਮੀਡੀਆ 'ਚ ਗੱਲ ਬਾਹਰ ਨਹੀਂ ਆਉਣੀ, ਤਾਂ ਉਹ ਜੇਲ੍ਹ 'ਚ ਕੀ ਤਾਂ ਇੱਥੇ ਕੀ, ਭਾਈ ਕੋਈ ਫਰਕ ਨਹੀਂ ਪੈਂਦਾ। ਸੋ ਇੰਨਾ ਜ਼ਰੂਰ ਪੈ ਗਿਆ ਕਿ ਉਹਨਾਂ ਨੂੰ ਸਿਕਿਉਰਿਟੀ ਵੀ ਮਿਲੀ ਹੈ ਔਰ ਸਾਰਾ ਕੁਝ ਮਿਲਿਆ। ਹੁਣ ਇੱਕ ਕੈਦੀ ਦੀ ਤਰ੍ਹਾਂ ਉਹਨਾਂ ਦੀ ਜ਼ਿੰਦਗੀ ਬਸਰ ਨਹੀਂ ਹੋਊਗੀ। ਇੱਕ ਐਮਪੀ ਦੇਸ਼ ਦਾ ਇੱਕ ਵਧੀਆ ਅਹੁਦੇਦਾਰ ਨਾਗਰਿਕ ਦੇ ਤੌਰ ਤੇ ਹੋਊਗੀ। ਉੱਥੇ ਜੇਲ੍ਹ ਦੇ ਵਿੱਚ ਵੀ ਉਹਨਾਂ ਨੂੰ ਫੈਸਿਲਿਟੀਜ਼ ਹੁਣ ਮਿਲਣਗੀਆਂ। ਜਿਹੜਾ ਆਹ ਵਲਟੋਹੇ ਵਰਗੇ ਰੋਂਦੇ ਸੀ ਨਾ ਕਿ ਭਾਈ ਅੰਮ੍ਰਿਤਪਾਲ ਤੇ ਐਨਐਸਏ ਤਾਂ ਮੇਰੇ ਤੇ ਵੀ ਕਹਿੰਦਾ ਲੱਗੀ ਸੀ। ਐਨਐਸਏ ਵਿੱਚ ਕੀ ਹੁੰਦਾ, ਵਧੀਆ ਖਾਣਾ, ਸਾਰਾ ਕੁਝ ਵਧੀਆ, ਰਹਿਣਾ ਬਹਿਣਾ ਸਹਿਣਾ ਮਿਲਦਾ, ਕੋਈ ਚੱਕਰ ਨਹੀਂ। ਅੰਮ੍ਰਿਤਪਾਲ ਉੱਥੇ ਵਧੀਆ ਰਹਿ ਬਹਿ ਰਿਹਾ ਔਰ ਵਧੀਆ ਉਹਨੂੰ ਟੀਵੀ ਮਿਲਿਆ ਹੋਇਆ, ਵਧੀਆ ਖਾਣਾ ਮਿਲਦਾ, ਬੈੱਡ ਲੱਗੇ ਹੋਇਆ। ਐਦਾਂ ਕਹਿ ਰਿਹਾ ਸੀ ਜਿਵੇਂ ਉਹਦੀ ਭੂਆ ਦਾ ਮੁੰਡਾ ਹੋਵੇ ਔਰ ਉਹਦੀ ਮੁਲਾਕਾਤ ਕਰਕੇ ਆਵੇ। ਸੋ ਖੱਚ ਬੰਦਾ ਖੱਚਾ ਮਾਰਦਾ ਸੀ, ਇਸੇ ਕਰਕੇ ਬਹੁਤ ਜ਼ਮਾਨਤ ਜ਼ਬਤ ਕਰਾ ਬੈਠਾ। ਸੋ ਭਾਈ ਅੰਮ੍ਰਿਤਪਾਲ ਨੂੰ ਪਹਿਲਾਂ ਤਾਂ ਜਿਵੇਂ ਦਾ ਵੀ ਮਾੜਾ ਖਾਣਾ ਮਿਲਿਆ, ਜੋ ਮਿਲਿਆ, ਹੁਣ ਲੱਗਦਾ ਕਿ ਖਾਣੇ ਤੋਂ ਲੈ ਕੇ ਰਹਿਣ ਸਹਿਣ ਦੇ ਵਿੱਚ ਫਰਕ ਆਊਗਾ ਭਾਈ। ਬਾਕੀ ਸਰਕਾਰਾਂ, ਪੰਜਾਬ ਸਰਕਾਰ ਨੇ ਜਿਹੜੀ ਉਹਦੇ ਨਾਲ ਧੱਕਾ ਕਰਿਆ, ਐਨਐਸਏ ਲਵਾ ਕੇ ਉਹਨੂੰ ਸੁੱਟਿਆ, ਤਾਂ ਪੰਜਾਬ ਦੇ ਲੋਕਾਂ ਨੇ ਦਿਖਾਤਾ, ਇਹਨਾਂ ਦੇ ਐਸਾ ਕਰਾਰਾ ਥੱਪੜ ਮੂੰਹ ਤੇ ਮਾਰਿਆ ਕਿ ਰਹਿੰਦੀ ਦੁਨੀਆ ਤੱਕ ਯਾਦ ਰੱਖਣਗੇ। ਰਹਿੰਦਾ ਖੁੰਦਾ ਜਿਮਨੀ ਚੋਣਾਂ 'ਚ ਵੱਜੂਗਾ। ਜਿਹੜਾ ਬਾਕੀ ਰਹਿ ਗਿਆ ਭਾਈ, ਅਸੀਂ ਪੰਜਾਬੀ ਲੋਕ ਆ, ਅਸੀਂ ਮਾਰਦੇ ਘੱਟ ਔਰ ਭਜਾਉਂਦੇ ਜ਼ਿਆਦਾ, ਅਸੀਂ ਭਜਾਉਂਦੇ ਵੀ ਆ ਔਰ ਘਸੀਟਦੇ ਵੀ ਜ਼ਿਆਦਾ। ਇਹ ਮਾਨ ਸਾਹਿਬ ਵੀ ਕਹਿੰਦੇ ਹੁੰਦੇ ਸੀਗੇ, ਹਨਾ। ਸੋ ਆਪਣੀਆਂ ਗੱਲਾਂ ਕਹੀਆਂ, ਆਪਣੇ ਮੂੰਹ ਚੋਂ ਨਿਕਲੀਆਂ, ਆਪਣੇ ਆਪ ਉਹਨਾਂ ਦੇ ਮੂੰਹ ਚੋਂ ਪੈ ਰਹੀਆਂ ਨੇ, ਦੇਖਣੀਆਂ ਪੈ ਰਹੀਆਂ ਨੇ। ਉਹਨਾਂ ਨੂੰ ਹੁਣ ਸੋਚਣਾ ਵਿਚਾਰਨਾ ਪੈ ਰਿਹਾ ਕਿ ਮੈਂ ਗਲਤੀ ਤਾਂ ਕਰ ਬੈਠਾ, ਪਰ ਇਹਦਾ ਪਛਤਾਵਾ ਜ਼ਰੂਰ ਹੋਊਗਾ ਉਹਨੂੰ। ਹੁਣ ਸੂਪੜਾ ਸਾਫ਼ ਹੋਣਾ, ਜਿਮਨੀ ਚੋਣਾਂ 'ਚ ਵੀ ਹੋਣਾ। ਲੋਕੋ ਤਕੜੇ ਹੋ ਜਾਓ ਮੇਰੇ ਭੈਣੋ ਭਰਾਵੋ, ਜਿੰਨੇ ਹੋ ਇਹਨਾਂ ਦੇ ਚਪੇੜਾਂ ਦਰ ਚਪੇੜਾਂ ਮਾਰੀ ਜਾਓ, ਇਹਨਾਂ ਦੇ ਮੂੰਹ ਲਾਲ ਹੋਣ ਦਿਓ। ਇਦੋਂ ਅਗਲੀ ਵਿਧਾਨ ਸਭਾ ਦੀਆਂ ਜਦੋਂ ਆਉਣਗੀਆਂ, ਉਦੋਂ ਇਹਨਾਂ ਦਾ ਦੇਖਿਓ ਕੀ ਹਾਲ ਹੁੰਦਾ। ਉਦੋਂ ਉਹਨਾਂ ਇਹ ਇਹ ਕੁਛ ਸਰਬਜੀਤ ਸਿੰਘ ਖਾਲਸਾ, ਕੁਛ ਅੰਮ੍ਰਿਤਪਾਲ ਖਾਲਸਾ, ਇਹਨਾਂ ਦੇ ਨਾਲ ਜਿਹੜੇ ਕੁਛ ਜਮ੍ਹਾਂ ਨੇ ਅੰਦਰ ਜੇਲ੍ਹ 'ਚ ਬੰਦ ਨੇ, ਕੁਛ ਬੰਦੀ ਸਿੰਘ ਇੱਧਰ ਜਿਹੜੇ ਪਹਿਲਾਂ ਤੋਂ ਬੰਦ ਨੇ, ਉਹ ਵੀ ਮੈਦਾਨ ਵਿੱਚ ਆਉਣਗੇ। ਸੋ ਪੰਜਾਬ ਦਾ ਨਜ਼ਾਰਾ ਦੇਖਣ ਵਾਲਾ ਹੋਊਗਾ, ਜਿਹਨੂੰ ਲੋਕ ਖਾਲਿਸਤਾਨੀ ਖਾਲਿਸਤਾਨੀ ਕਹਿੰਦੇ ਨੇ। ਸੋ ਪੰਜਾਬ ਦੇ ਵਿੱਚ ਖਾਲਿਸਤਾਨ ਦਾ ਇੱਕ ਵਧੀਆ ਨਜ਼ਾਰਾ ਮਿਲੂਗਾ ਤੁਹਾਨੂੰ ਵਿਧਾਨ ਸਭਾ ਤੋਂ ਲੈ ਕੇ। ਸੋ ਆਹ ਜਿਹੜੀਆਂ ਖੱਟੀਆਂ ਪੀਲੀਆਂ ਪੱਗਾਂ ਦਿੱਲੀ ਦੇ ਦੱਲੇ ਬਣੇ ਹੋਏ ਨੇ, ਇਹਨਾਂ ਨੂੰ ਜਾਂਦਿਆਂ ਕੋਈ ਸਮਾਂ ਨਹੀਂ ਲੱਗਣਾ। ਪੰਜ ਸਾਲਾਂ ਦੇ ਵਿੱਚੋਂ ਕਿੰਨਾ ਟਾਈਮ ਹੋ ਗਿਆ ਉਹਨਾਂ ਗਿਣ ਲਓ, ਜਿੰਨੇ ਘੱਟ ਰਹਿ ਗਏ ਉਹਨੇ ਦੇਖ ਲਓ, ਬਸ ਉਹਨੇ ਇੱਕ ਦਿਨ ਔਖੇ ਸੌਖੇ ਬਤੀਤ ਕਰ ਲਓ। ਧੱਕਾ ਪੂਰਾ ਉਹੀ ਹੋ ਰਿਹਾ। ਅਕਾਲੀਆਂ ਨੇ ਧੱਕਾ ਕਰਿਆ, ਅਕਾਲੀ ਸਾਫ਼, ਇਹਨਾਂ ਨੇ ਕੀਤਾ ਇਹ ਸਾਫ਼। ਕਾਂਗਰਸੀਆਂ ਨੇ ਗਲਤੀ ਨੂੰ ਸਬਕ ਲੈ ਕੇ ਮਾੜਾ ਜਿਹਾ ਨਰਮ ਚੱਲੇ ਕੈਪਟਨ ਸਾਹਿਬ, ਤਾਂ ਉਹਦਾ ਦੇਖ ਲਓ ਮਿਸਾਲ ਤੁਹਾਡੇ ਸਾਹਮਣੇ, ਅੱਜ ਸੱਤ ਅੱਠ ਐਮਪੀ ਫਿਰਦੇ ਆ ਔਰ ਅੱਗੇ ਵੀ ਉਹਨਾਂ ਦੇ ਵਿਧਾਨ ਸਭਾ ਵਿੱਚ ਵੀ ਆਉਣਗੇ। ਸੋ ਦੋਸਤੋ, ਅੰਮ੍ਰਿਤਪਾਲ ਦਾ ਸਹੁੰ ਚੁੱਕ ਸਮਾਗਮ ਵਧੀਆ ਹੋ ਗਿਆ। ਜਿਹੜੀਆਂ ਕਤੀੜਾਂ ਦੁੱਕੀ ਦੁੱਕੀ ਦੀਆਂ ਚਵਲਾਂ ਭੌਂਕਦੀਆਂ ਸੀ, ਹੁਣ ਇਸ ਸੰਵਿਧਾਨ ਦੀ ਸਹੁੰ ਚੁੱਕੂਗਾ, ਕਿਹੜੇ ਮੂੰਹ ਚੱਕਣਾ ਚੁੱਕੂਗਾ? ਖੋਤਿਓ, ਜਿਹੜੇ ਮੂੰਹ ਨਾਲ ਤੁਸੀਂ ਭੌਂਕਦੇ ਹੋ, ਜਿਹੜੇ ਮੂੰਹ ਨਾਲ ਤੁਹਾਡੇ ਆਕਾ, ਤੁਹਾਡੇ ਖਸਮਾਂ ਨੇ, ਤੁਹਾਡੇ ਪਿਓਾਂ ਨੇ ਚੁੱਕੀ ਸੀ, ਉਸੇ ਮੂੰਹ ਨਾਲ ਉਹ ਵੀ ਚੁੱਕ ਲੂਗਾ, ਉਹਨੂੰ ਕੀ ਫਰਕ ਪੈਂਦਾ ਹੈ? ਜੇ ਇਹ ਚੁੱਕ ਸਕਦੇ ਨੇ, ਇਹ ਚੁੱਕ ਕੇ ਰਾਜ ਕਰ ਸਕਦੇ ਨੇ, ਤਾਂ ਅਸੀਂ ਸਹੁੰ ਕਿਉਂ ਨਹੀਂ ਚੁੱਕ ਸਕਦੇ ਬਈ? ਅਸੀਂ ਜੁੱਤੀਆਂ ਖਾਣ ਜੋਗੇ, ਅਸੀਂ ਵੀ ਸਹੁੰ ਚੁੱਕਾਂਗੇ। ਜੇ ਤੁਸੀਂ ਸਹੁੰ ਚੁੱਕ ਕੇ ਕਰਤੂਤਾਂ ਭੈੜੀਆਂ ਕਰ ਸਕਦੇ ਹੋ, ਪਰ ਅਸੀਂ ਤੁਹਾਡੇ ਵਿੱਚੋਂ ਨਹੀਂ ਹੈਗੇ। ਅੰਮ੍ਰਿਤਪਾਲ ਉਹ ਨਸਲ ਨਹੀਂ ਹੈਗੀ ਵੀ ਸਹੁੰ ਚੁੱਕ ਕੇ ਕੁਛ ਗੱਦਾਰੀ ਕਰੇ। ਉਹ ਆਪਣਾ ਹਲਕੇ ਦੇ ਵਿਕਾਸ ਲਈ ਸੋਚੇ ਔਰ ਉੱਥੋਂ ਦੇ ਲੋਕਾਂ ਨੇ ਜੇ ਵੋਟ ਪਾ ਕੇ ਇੰਨਾ ਜ਼ੋਰ ਲਾ ਕੇ ਜਿਤਾਇਆ ਤਾਂ ਉਹਨਾਂ ਲੋਕਾਂ ਦਾ ਵੀ ਸਰਕਾਰ ਨੂੰ ਮਾਨ ਮਰਿਆਦਾ ਰੱਖਣੀ ਚਾਹੀਦੀ ਹੈ। ਉਹ ਲੋਕਾਂ ਲੋਕ ਕਹਿੰਦੇ ਸੀਗੇ ਜਿਵੇਂ ਪੰਜ ਸਾਲ ਪਹਿਲਾਂ ਨਿਕਲ ਗਏ, ਅੱਜ ਤੱਕ ਪਹਿਲਾਂ ਕਿਸੇ ਨੇ ਨਹੀਂ ਕੁਛ ਕੀਤਾ, ਜਦੋਂ ਦਾ ਇੱਥੇ ਇਲੈਕਸ਼ਨ ਹੋਏ ਨੇ ਐਤਕੀ ਅੰਮ੍ਰਿਤਪਾਲ ਸਿੰਘ ਨੂੰ ਵੋਟ ਪਾਉਣੀ ਹੈ, ਪਾ ਤਾ, ਜਿਤਾਤਾ। ਜੇ ਇਹ ਪੰਜ ਸਾਲ ਅੰਦਰ ਹੀ ਰਿਹਾ, ਇਹਨੂੰ ਬਾਹਰ ਨਾ ਆਉਣ ਦਿੱਤਾ, ਇਹਦੇ ਨਾਲ ਇੱਦਾਂ ਹੀ ਧੱਕਾ ਹੁੰਦਾ ਰਿਹਾ ਤਾਂ ਲੋਕ ਬਹੁਤ ਸਮਝਦਾਰ ਨੇ, ਉਹ ਪੰਜ ਸਾਲ ਵੀ ਬਰਦਾਸ਼ਤ ਕਰ ਜਾਣਗੇ, ਪਰ ਅਗਲੇ ਪੰਜ ਸਾਲ ਫੇਰ ਇੱਦਾਂ ਹੀ ਐਤਕੀ ਦੋ ਲੱਖ ਵੋਟ ਨਾਲ ਜਿੱਤਿਆ, ਅਗਲੀ ਵਾਰ ਚਾ ਚਾਰ ਦੀ ਚਾਰ ਨਾਲ ਹੀ ਜਿੱਤ ਜਾਣਾ, ਉੱਥੇ ਕਿਸੇ ਨੂੰ ਖਲੋਣ ਹੀ ਨਹੀਂ ਦੇਣਾ ਹੋਰਾਂ ਨੇ, ਉਹ ਸੂਪੜਾ ਹੀ ਸਾਫ਼ ਹੋ ਜਾਣਾ। ਸੋ ਉਹ ਦਿਨ ਵੀ ਤੁਹਾਨੂੰ ਵੇਖਣ ਨੂੰ ਮਿਲੋਗੇ ਮਾਨ ਸਾਹਿਬ, ਬਹੁਤ ਜਲਦੀ ਦੇਖੋਗੇ। ਤੀਲੇ ਕੋਈ ਦਰਿਆ ਦੇ ਵਿੱਚ, ਕੋਈ ਬੁੱਢੇ ਦਰਿਆ ਦੇ ਵਿੱਚ, ਕੋਈ ਭਾਖੜਾ 'ਚ, ਕੋਈ ਕਿਤੇ, ਕੋਈ ਨੀਲੋਂ ਨਹਿਰ 'ਚ, ਐਦਾਂ ਸਾਰੇ ਤਰ ਜਾਣਗੇ ਔਰ ਲੋਕੀ ਤੁਹਾਡੇ ਮਗਰ ਚੜ੍ਹ ਜਾਣਗੇ। ਤੇ ਤੁਸੀਂ ਕੱਛ 'ਚ ਜਿਵੇਂ ਉਹ ਕਹਿੰਦੇ ਸੀ ਮੈਂ ਹਮ ਤੋਂ ਫਕੀਰ ਆਦਮੀ ਹਾਂ, ਝੋਲਾ ਉਠਾ ਕੇ ਚਲੇ ਜਾਏਂਗੇ, ਉਹ ਝੋਲਾ ਫੇਰ ਚਲਾ ਕੇ ਲੈ, ਉਹ ਝੋਲੇ 'ਚ ਹੀ ਕਰਾਮਾਤ ਹੈ, ਝੋਲਾ ਬਹੁਤ ਕਰਾਮਾਤ ਦਾ ਵਧੀਆ ਕਰਾਇਆ ਹੋਇਆ, ਉਹ ਕਿਸੇ ਬਾਬੇ ਤੋਂ ਉਹਦੇ 'ਤੇ ਮੰਤਰ ਪੜਵਾਇਆ ਹੋਇਆ। ਉਹ ਝੋਲਾ ਜਿੰਨਾ ਚਿਰ ਲੱਭਦਾ ਨਹੀਂ ਨਾ ਲੋਕਾਂ ਨੂੰ, ਉਹਨੂੰ ਸਾੜਿਆ ਨਹੀਂ ਜਾਂਦਾ, ਓਨਾ ਚਿਰ ਇਹ ਸੰਸਦ ਸੰਸਦ 'ਚੋਂ ਬਾਹਰ ਨਹੀਂ ਜਾਂਦੇ। ਸੋ ਮਾਨ ਸਾਹਿਬ, ਤੁਹਾਡੇ ਕੋਲ ਤਾਂ ਉਹ ਝੋਲਾ ਵੀ ਨਹੀਂ ਹੈਗਾ। ਉਹ ਬੰਦਾ ਜੇ ਗਲਤੀ ਕਰਦਾ ਤਾਂ ਗਲਤੀ ਨੂੰ ਰਿਕਵਰ ਵੀ ਕਰ ਲੈਂਦੇ ਨੇ ਇਹ ਸੈਂਟਰ ਵਾਲੇ, ਪਰ ਤੁਹਾਡੇ ਤੋਂ ਰਿਕਵਰ ਵੀ ਨਹੀਂ ਹੋਣੀ, ਕਿਉਂਕਿ ਤੁਹਾਡੀ ਰਿਕਵਰੀ ਸੈਂਟਰ ਨੇ ਨਹੀਂ ਹੋਣ ਦੇਣੀ। ਰਿਕਵਰੀ ਆਪਣੇ ਉਹਨਾਂ ਸਟੇਜਾਂ 'ਤੇ ਆ ਕੇ ਕਮੇਡੀਆਂ ਕਰ ਕਰਕੇ ਉੱਦਾਂ ਹੀ ਸ਼ੋਅ ਲਾ ਲਾ ਕੇ ਪੂਰੀ ਕਰੋਗੇ। ਸੋ ਤੁਹਾਡਾ ਐਂਡ ਹੈ ਦਾ ਐਂਡ। ਔਰ ਅੰਮ੍ਰਿਤਪਾਲ ਨੇ ਚੁੱਕ ਲਈ ਜੇ ਸਹੁੰ ਔਰ ਅੱਜ ਤੋਂ ਬਣ ਗਏ ਉਹ ਕੋਈ ਆਤੰਕਵਾਦੀ ਕਹਿੰਦਾ ਸੀ, ਕੋਈ ਖਾਲਿਸਤਾਨੀ ਕਹਿੰਦਾ ਸੀ, ਜੋ ਮਰਜ਼ੀ ਕਹੋ। ਅੱਗੇ ਤੁਸੀਂ ਐਮ ਪੀ ਲਾਓ, ਬੰਦੇ ਦੇ ਪੁੱਤ ਬਣ ਕੇ ਐਮਪੀ ਐਮਪੀ ਅੰਮ੍ਰਿਤਪਾਲ ਸਿੰਘ ਖਾਲਿਸਤਾਨੀ ਕਹਿ ਦਿਓ, ਐਮਪੀ ਅੰਮ੍ਰਿਤਪਾਲ ਸਿੰਘ ਖਾਲਸਾ ਕਹਿ ਦਿਓ, ਜਿਵੇਂ ਮਰਜ਼ੀ ਕਹਿ ਦਿਓ, ਬਾਕੀ ਤੁਹਾਡੇ ਵਿਚਾਰ ਨੇ, ਜਿਵੇਂ ਕਹੋਗੇ ਤੁਸੀਂ, ਤੁਹਾਡੀ ਜ਼ੁਬਾਨ ਹੈ। ਗੰਦੀ ਕਹੋਗੇ ਤਾਂ ਇਹਨੂੰ ਗੰਦ ਮਹਿਸੂਸ, ਤੁਹਾਡੇ ਅੰਦਰ ਗੰਦ ਜਾਊਗਾ, ਚੰਗੀ ਬੋਲੋਗੇ ਤਾਂ ਅੰਦਰ ਚੰਗਾ ਜਾਊਗਾ, ਚੰਗੀਆਂ ਚੀਜ਼ਾਂ ਜਾਣਗੀਆਂ, ਲੋਕ ਸੁਣਨਗੇ, ਵਿਚਾਰਨਗੇ। ਸੋ ਦੋਸਤੋ, ਵੀਡੀਓ ਜੇ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਇਹਨੂੰ ਮਾੜੀ ਜਿਹੀ ਸ਼ੇਅਰ ਕਰੋ ਖਾਂ, ਥੋੜ੍ਹੀ ਜਿਹੀ ਸਰਕਾਰਾਂ ਦੇ ਕੰਨਾਂ 'ਤੇ ਜੂੰ ਆਵੇ, ਉਹਨਾਂ ਨੂੰ ਪਤਾ ਲੱਗੇ ਕਿ ਲੋਕ ਕਿੰਨੇ ਸਾਡੇ ਤੋਂ ਤੜਪੇ ਹੋਏ ਨੇ। ਇਹ ਨਾ ਸੋਚਣ ਕਿ ਇਹ ਤੁੱਕਾ ਸੀ, ਇੱਦਾਂ ਹੋ ਗਿਆ ਸਾਡਾ, ਅਸੀਂ ਵਿਧਾਨ ਸਭਾ ਵਿੱਚ ਅਸੀਂ ਸੁਲਝਣ ਨਹੀਂ ਦੇਣਾ ਇਹਨਾਂ ਦਾ ਮਸਲਾ। ਇਹ ਪੰਜਾਬ ਨੂੰ ਦੀਮਕ ਹੈ, ਘੁਣ ਹੈ ਪੰਜਾਬ ਨੂੰ, ਇਹ ਉਹ ਜਿਹਨੂੰ ਕਹਿੰਦੇ ਨੇ ਸਿਉਂਕ, ਸਿਉਂਕ ਹੈ। ਇਹ ਸਿਉਂਕ ਅਸੀਂ ਲੱਗਣ ਨਹੀਂ ਦੇਣੀ। ਜਿਹੜੀ ਲੱਕੜੀ ਨੂੰ ਲੱਗ ਜੇ, ਜਿਹੜੇ ਮੰਜੇ ਨੂੰ ਲੱਗ ਜੇ, ਉਹ ਟੁੱਟ ਜਾਂਦਾ, ਜਿਹੜੇ ਦਰਖਤ ਨੂੰ ਲੱਗ ਜੇ ਉਹ ਦਰਖਤ ਖਤਮ ਹੋ ਜਾਂਦਾ, ਜਿਹੜੇ ਜਿਹੜੀ ਛੱਤ ਨੂੰ ਲੱਗ ਜੇ ਛੱਤ ਚਲੀ ਜਾਂਦੀ ਹੈ। ਸੋ ਅਸੀਂ ਪੰਜਾਬ ਨੂੰ ਇੱਦਾਂ ਨਹੀਂ ਜਾਣ ਦੇਣਾ, ਦੀਮਕ ਇੱਕ ਭੈੜੀ ਜਿਹੀ ਚੀਜ਼ ਤੋਂ ਨਹੀਂ ਜਾਣ ਦੇਣਾ। ਅਸੀਂ ਇਹੋ ਇਹੋ ਜਿਹੇ ਕੈਮੀਕਲ ਲਾਵਾਂਗੇ, ਦੀਮਕਾਂ ਅੰਦਰ ਦੀ ਅੰਦਰ ਸੌਂ ਜਾਣਗੀਆਂ। ਸੋ ਜਿਵੇਂ ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਔਰ ਵੀਡੀਓ ਕਰ ਦਿਓ ਸ਼ੇਅਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।